ਕਿ ਤੂੰ ਸਾਥ ਹੈ ਮੇਰੇ, ਤੂੰ ਹੀ ਮੈਥੋਂ ਜੁਦਾ ਹੈ, ਕੀ ਕਹਾਂ ਤੇਰੇ ਬਾਰੇ, ਤੂੰ ਮੇਰਾ ਸਨਮ, ਤੂੰ ਮੇਰਾ ਸਾਈਂ, ਤੂੰ ਹੀ ਮੇਰਾ ਖੁਦਾ ਹੈ, ਤੂੰ ਹੀ ਮੇਰਾ ਖੁਦਾ ਹੈ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਪੰਜ ਪੀਰੀ ਦਰਬਾਰ ਬੰਗਾ ਰੋਡ ਵਿਖੇ ਮੌਜੂਦ ਹਾਂ। ਫੋਕਲ ਪੁਆਇੰਟ ਦੇ ਬਿਲਕੁਲ ਸਾਹਮਣੇ ਗਲੀ ਜਿਹੜੀ ਮਹਾਲੋ ਵਾਲੇ ਪਾਸੇ ਨੂੰ ਜਾਂਦੀ ਹੈ, ਉਸ ਸਾਈਟ ਤੇ ਅਸੀਂ ਮੌਜੂਦ ਹਾਂ। ਔਰ ਚਾਰ ਤੇ ਪੰਜ ਤਰੀਕ ਨੂੰ ਇੱਥੇ ਪੀਰਾਂ ਦੇ ਦਰਬਾਰ ਤੇ ਮੇਲਾ ਲੱਗਣ ਵਾਲਾ ਹੈ। ਔਰ ਜਿਹੜੇ ਪੀਰਾਂ ਨੂੰ ਪਿਆਰ ਕਰਦੇ ਆ, ਜਿਹੜੇ ਸੱਚੀ ਇਸ਼ਕ ਹਕੀਕੀ ਨੂੰ ਸਮਝਦੇ ਆ, ਉਹ ਜਾਣਦੇ ਆ ਕਿ ਜਿਹੜਾ ਸੱਚਾ ਇਸ਼ਕ ਹੁੰਦਾ ਉਹ ਸੱਚੇ ਰਾਹ ਤੇ ਸੱਚੇ ਦਰਬਾਰ ਤੱਕ ਲੈ ਕੇ ਜਾਂਦਾ। ਔਰ ਇੱਥੇ ਪਿੱਛੇ ਤੁਸੀਂ ਇੱਧਰ ਦਿਖਾ ਦਿਓ ਵੀਰੇ, ਸਟੇਜ ਲੱਗਣੀ ਹੈ ਚਾਰ ਤੇ ਪੰਜ ਨੂੰ, ਔਰ ਪਰਮ ਰਸ ਨਾਮ ਖੁਮਾਰੀ ਦੇ ਛਿੱਟੇ ਵੀ ਜਿਹੜੇ ਆ ਸੰਗਤਾਂ ਤੱਕ ਪਹੁੰਚਣੇ ਆ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਆਪਾਂ ਪੂਰੀ ਡਿਟੇਲ ਲੈਣੀ ਹੈ, ਪਰ ਇੱਕ ਵਾਰੀ ਅਪੀਲ ਕਰ ਦਿਓ।
ਜੀ। ਮੈਂ ਸਾਰੀ ਸਾਧ ਸੰਗਤ ਨੂੰ, ਸਾਰੇ ਮਹਾਂਪੁਰਸ਼ਾਂ ਨੂੰ ਇਹੀ ਅਪੀਲ ਕਰਦੇ ਹਾਂ, ਜ਼ਰੂਰ ਪੰਜਾਂ ਪੀਰਾਂ ਦਾ ਆਪਣਾ ਉਰਸ ਜਿਹੜਾ ਮਨਾਇਆ ਜਾ ਰਿਹਾ ਚਾਰ ਤੇ ਅਤੇ ਪੰਜ ਜੂਨ ਨੂੰ, ਜ਼ਰੂਰ ਪਹੁੰਚਣ ਜਰਾ।
ਅਗਲਾ ਸਵਾਲ ਸੋਬਤੀ ਜੀ ਤੋਂ ਲਵਾਂਗਾ। ਸੋਬਤੀ ਜੀ, ਕਿਹੜੇ ਕਿਹੜੇ ਮਹਾਪੁਰਸ਼ ਇੱਥੇ ਪਹੁੰਚ ਰਹੇ ਆ ਜੀ?
ਪਹਿਲਾਂ ਤਾਂ ਤੁਹਾਡਾ ਪੀਬੀ ਬੱਤੀ ਚੈਨਲ ਵਾਲਿਆਂ ਦਾ ਧੰਨਵਾਦ ਕਿ ਤੁਸੀਂ ਇਸ ਦਰਬਾਰ ਦੇ ਉਰਸ ਨੂੰ ਜਿਹੜਾ ਆ ਲੋਕਾਂ ਤੱਕ ਪਹੁੰਚਾਉਣ ਲਈ ਅੱਜ ਸਾਡੇ ਤੱਕ ਪਹੁੰਚੇ, ਤੁਹਾਡਾ ਤਹਿ ਦਿਲੋਂ ਧੰਨਵਾਦ। ਸਭ ਤੋਂ ਪਹਿਲਾਂ ਜੀ ਜੈ ਬਾਪੂ ਦੀ, ਜੈ ਮਸਤਾਂ ਦੀ, ਜੈ ਪੀਰਾਂ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਦਰਬਾਰ ਪੰਜ ਪੀਰ ਬੰਗਾ ਰੋਡ ਦੇ ਨੇੜੇ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਰਸ ਸਰਕਾਰ ਦਾ ਮਨਾਇਆ ਜਾ ਰਿਹਾ ਬੜੀ ਧੂਮਧਾਮ ਤੇ ਸ਼ਰਧਾ ਪੂਰਵਕ। ਬਾਲੀਵੁੱਡ ਫੇਮਸ ਆਵਾਜ਼ਾਂ ਜਿਹੜੀਆਂ ਆ ਤੁਹਾਡੇ ਲਈ ਦਰਬਾਰ 'ਚ ਹਾਜ਼ਰੀ ਲਗਾਉਣ ਆ ਰਹੀਆਂ। ਉਸ ਤੋਂ ਬਾਅਦ ਜੇ ਮਹਾਂਪੁਰਸ਼ਾਂ ਦੀ ਗੱਲ ਕੀਤੀ ਆ ਤੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਇੱਕ ਰਜਿਸਟਰਡ ਪੰਜਾਬ ਦੀ ਕਮੇਟੀ ਆ, ਉਹਨਾਂ ਦੇ ਤਮਾਮ ਫਕੀਰ ਪੰਜਾਬ ਪੱਧਰ 'ਤੇ ਅਤੇ ਜ਼ਿਲ੍ਹਾ ਪੱਧਰ 'ਤੇ ਸਾਰੇ ਪਹੁੰਚਣਗੇ, ਕਿਉਂਕਿ ਜ਼ਿਲ੍ਹਾ ਪੱਧਰ ਤੋਂ ਸਾਡੇ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਵਾਈਸ ਪ੍ਰਧਾਨ ਆ ਉਸ ਕਮੇਟੀ ਦੇ, ਅਤੇ ਉਸ ਕਮੇਟੀ ਦੇ ਵਿੱਚ ਸਾਰੇ ਤਮਾਮ ਫਕੀਰ ਪਹੁੰਚਣਗੇ। ਔਰ ਉਸ ਤੋਂ ਇਲਾਵਾ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਸਰਪ੍ਰਸਤ ਸਾਈਂ ਉਮਰੇ ਸ਼ਾਹ ਜੀ ਰੋਜ਼ਾ ਮੜਾਲੀ ਸ਼ਰੀਫ ਅਤੇ ਅਜੀਤ ਸ਼ਾਹ ਜੀ ਰੁੜਕਾ ਦਰਬਾਰ ਤੋਂ ਹੋਰ ਵੀ ਮਹਾਂਪੁਰਸ਼ ਪਹੁੰਚ ਰਹੇ ਆ। ਬੋਰੀ ਵਾਲੇ ਮਹਾਰਾਜ ਦਰਬਾਰ ਤੋਂ ਪ੍ਰੀਤੀ ਮਹੰਤ ਜੀ, ਹੋਰ ਵੀ ਮਹੰਤ, ਫੱਕਰ, ਫਕੀਰ, ਸਾਧੂ ਸੰਤ ਇਸ ਦਰਬਾਰ ਦੇ ਵਿੱਚ ਆਪਣੀ ਸ਼ਿਕਸਤ ਕਰਨਗੇ ਔਰ ਦਰਬਾਰ 'ਤੇ ਆਈ ਹੋਈ ਸੰਗਤ ਨੂੰ ਆਪਣਾ ਆਸ਼ੀਰਵਾਦ ਪ੍ਰਾਪਤ ਕਰਨਗੇ।
ਅੱਛਾ ਜੀ ਬਾਬਾ ਜੀ, ਆਪਾਂ ਬਹਿ ਕੇ ਗੱਲ ਵੀ ਕਰਨੀ, ਇੱਕ ਵਾਰੀ ਆਪਾਂ ਡੇਰੇ ਦੀਆਂ ਤਸਵੀਰਾਂ ਵੀ ਦਿਖਾ ਦਈਏ। ਆਜੋ ਨਾਲ ਦੀ ਨਾਲ ਆਜੋ ਵੀਰੇ। ਔਰ ਦਾਤਾ ਅਲੀ ਅਹਿਮਦ ਸਰਕਾਰ ਦੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ ਪਹਿਲਾਂ ਤੋਂ ਹੀ। ਬਾਪੂ ਜੀ।
ਜੀ ਹਾਂ, ਇਹ ਦਾਤਾ ਜੀ ਆਪਣੇ ਅਲਮੀ ਸਰਕਾਰ ਦਾਤਾ ਜੀ ਆਪਣੇ ਇਸ ਦਰਬਾਰ 'ਤੇ ਆਉਂਦੇ ਰਹਿੰਦੇ ਸੀਗੇ, ਇਸ ਕਰਕੇ ਉਹਨਾਂ ਦੇ ਅਸੀਂ ਆਪਣਾ ਲਾਏ ਆ ਜੀ।
ਤੇ ਉਮਰੇ ਸ਼ਾਹ ਜੀ ਵੀ ਆ ਰਹੇ ਨੇ ਨਾ? ਹਾਂਜੀ, ਉਮਰੇ ਸ਼ਾਹ ਜੀ।
ਹੁਣ ਜਿਹੜੇ ਮੌਕੇ 'ਤੇ ਗੱਦੀ ਨਸ਼ੀਨ ਉਮਰੇ ਸ਼ਾਹ ਜੀ, ਉਹ ਵੀ ਪਹੁੰਚ ਰਹੇ ਨੇ
ਹੂੰ ਅੱਛਾ, ਮੈਨੂੰ ਨਾ ਵੈਸੇ ਗੱਲ ਯਾਦ ਆਈ, ਕਹਿੰਦੀ ਸਾਡੀ ਜਿਹਦੇ ਨਾਲ ਲੱਗੀ ਸਖੀ ਹੈ ਉਹਦੀ ਲੱਗੀ ਉਸ ਮੁਰਸ਼ਿਦ ਨਾਲ। ਤੇ ਮੁਰਸ਼ਿਦ ਦੇ ਨਾਲ ਸਿੱਧਾ ਰਾਬਤਾ ਬੰਦੇ ਦਾ ਹੋ ਸਕੇ ਤਾਂ ਕਵਾਲ ਜਿਹੜੇ ਆ ਉਹ ਪੇਸ਼ਕਾਰੀ ਕਰਦੇ, ਉਦੋਂ ਇੱਕ ਵਾਰੀ ਸੁਰਤੀ ਜੁੜ ਵੀ ਜਾਂਦੀ ਹੈ।
ਜੀ। ਇਹ ਜ਼ਰੂਰੀ ਆ ਜਿਹੜੀ ਖੁਰਾਕ ਆਪਣੇ ਪੀਰਾਂ ਦੀ, ਫਕੀਰਾਂ ਦੀ, ਇਹ ਜਿਹੜੇ ਕਵਾਲੀ ਮਹਿਫਿਲ ਨਾਲ ਬਹੁਤ ਜ਼ਿਆਦਾ ਜ਼ਰੂਰੀ ਆ।
ਜੀ ਜੀ ਤਾਂ ਆਪਾਂ ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾ ਦਈਏ।
ਕਹਿੰਦੇ ਬਾਜੀ ਲੈ ਕੇ ਕੁੱਤੇ ਹੈ ਬਾਬਾ ਜੀ, ਉਹੀ ਗੱਲ ਹੈ। ਉਧਰ ਦਰਵੇਸ਼ ਪਿਆ, ਕਹਿੰਦੇ ਬਾਜੀ ਲੈ ਕੇ ਕੁੱਤੇ ਜਾਗ ਜਾ ਬੰਦਿਆਂ, ਨਹੀਂ ਤਾਂ ਬਾਜੀ ਲੈ ਕੇ ਕੁੱਤੇ।
ਜੀ। ਹਾਂ, ਦਰਬਾਰ 'ਤੇ ਜਿਹੜਾ ਹੈ ਦਰਵੇਸ਼ ਬਹੁਤ ਜ਼ਰੂਰੀ ਹੁੰਦਾ ਆ, ਕਿਲੇ ਪੀਰਾਂ ਵੱਲੋਂ ਰੱਖਿਆ ਜਾਂਦਾ ਆ।
ਜੀ ਜੀ
ਅਤੇ ਬਾਕੀ ਰਹਿ ਗਿਆ ਇਹ ਹਜ਼ਰਤ ਪੰਜ ਪੀਰ ਜਿਹੜੇ ਦਰਬਾਰ ਆ, ਪੰਜਾਂ ਪੀਰਾਂ ਦਾ ਇਹਦੇ 'ਤੇ ਵਾਸ ਆ ਪੂਰਾ ਅਤੇ ਬਹੁਤ ਪੁਰਾਣਾ ਪ੍ਰਾਚੀਨ ਦਰਬਾਰ ਇਹ।
ਜੀ ਹੂੰ
ਅਤੇ ਇੱਥੇ ਜੋ ਵੀ ਕੋਈ ਸੁੱਖਣਾ ਸੁੱਖਦੇ ਆ।
ਸ਼ੇਖ ਫਰੀਦ ਜੀ ਦੇ।
ਹਾਂ, ਬਾਬਾ ਸ਼ੇਖ ਫਰੀਦੀ ਵੀ ਇੱਥੇ ਛਿੱਲਾ ਬਣਾਇਆ ਆ।
ਅੱਛਾ ਜੀ,
ਗੁਜਰਾਤ ਦੇ ਬਾਦਸ਼ਾਹ ਸੈਯਦ ਅਲੀ ਮੀਰਾਂ ਦਾਤਾਰ ਦੀ ਵੀ ਛਿੱਲਾ ਬਣਾਇਆ, ਮੇਰੇ ਗੁਰੂ ਸਾਹਿਬ ਬਾਬਾ ਫਾਰੂਕ ਅਲੀ ਕਾਦਰੀ ਦਾ ਵੀ ਛਿੱਲਾ ਬਣਾਇਆ ਹੈ। ਅਤੇ ਜਿਹੜਾ ਪੁਰਾਣਾ ਦਰਬਾਰ ਜਿਹੜਾ ਹੈ ਆਪਣਾ ਪੰਜਾਂ ਪੀਰਾਂ ਦਾ, ਇਹ ਕਾਫੀ ਸਮੇਂ ਦਾ ਪੁਰਾਣਾ ਦਰਬਾਰ ਹੈ।
ਠੀਕ ਹੈ ਜੀ। ਜੀ ਬਾਬਾ ਜੀ, ਜਾਣਕਾਰੀ ਦਿਓ।
ਜੀ, ਇਹ ਆਪਣੇ ਜਿਹੜਾ ਦਰਬਾਰ ਹੈ ਆਪਣਾ ਸਾਡੇ ਗੁਰੂ ਬਾਬਾ ਫਾਰੂਕ ਅਲੀ ਕਾਦਰੀ ਦਾ ਆ, ਮੇਰੇ ਮੁਰਸ਼ਿਦ ਨੇ।
ਜੀ
ਅਤੇ ਇਹ ਨਾਲ ਜਿਹੜਾ ਦਰਬਾਰ ਹੈਗਾ ਇਹ ਆਪਣੇ ਗੁਜਰਾਤ ਦੇ ਸ਼ਹਿਨਸ਼ਾਹ ਸੈਯਦ ਅਲੀ ਮੀਰਾਂ ਦਾਤਾਰ ਦੇ ਉੱਦਾਂ ਗੁਜਰਾਤ ਦੇ ਬਾਦਸ਼ਾਹ ਦੇ ਤੌਰ 'ਤੇ ਇਹਨਾਂ ਨੂੰ ਜਾਣਿਆ ਜਾਂਦਾ ਆ।
ਜੀ ਜੀ
ਜਿਹੜੇ ਉਹਦੇ ਨਾਲ ਬਾਬਾ ਫਰੀਦ ਸਾਹਿਬ, ਸ਼ੇਖ ਬਾਬਾ ਫਰੀਦ ਸਾਹਿਬ ਦਾ ਦਰਬਾਰ ਆ ਅਤੇ ਉਹਨਾਂ ਦਾ ਇਹ ਇਹਨਾਂ ਦਾ ਛਿੱਲੇ ਬਣਾਏ ਨੇ।
ਜੀ ਜੀ ਮਤਲਬ ਸੰਗਤਾਂ ਇੱਥੇ ਪਹੁੰਚ ਕੇ
ਹਾਂ, ਸੰਗਤ ਇੱਥੇ ਪਹੁੰਚ ਕੇ ਆਸ਼ੀਰਵਾਦ ਜਿਹੜਾ ਹੈ, ਅਸੀਂ ਸਾਰਿਆਂ ਨੂੰ ਕਹਾਂਗੇ ਜ਼ਰੂਰ ਆਓ।
ਜੀ। ਦਰਬਾਰ ਤੇ ਮੇਲਾ ਆ ਰਿਹਾ, ਉਹਦੇ ਬਾਰੇ ਸੰਗਤਾਂ ਨੂੰ ਜਾਣਕਾਰੀ ਦੇ ਦਿਓ ਜੀ।
ਜੀ ਜੀ। ਹਾਂ, ਇਹ ਜਿਹੜਾ ਆਪਣਾ ਹਰ ਇੱਕ ਸਾਲ ਸਾਲਾਨਾ ਜੋੜ ਮੇਲਾ ਆਪਣਾ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ ਜੋ ਹਰ ਇੱਕ ਸਾਲ ਦੇ ਤਰੀਕੇ ਨਾਲ ਮਨਾਇਆ ਜਾ ਰਿਹਾ। ਹੁਣ ਵੀ ਪੂਰੀ ਤਿਆਰੀਆਂ ਹੋ ਚੁੱਕੀਆਂ ਅਤੇ ਸ਼ਾਮ ਰਾਤ ਨੂੰ ਜਿਹੜਾ ਹੈਗਾ ਛੇ ਵਜੇ ਜਿਹੜਾ ਹੈਗਾ ਆਪਣਾ ਚਿਰਾਗ ਰੋਸ਼ਨ ਹੋਣਗੇ।
ਜੀ
ਉਸ ਤੋਂ ਬਾਅਦ 'ਚ ਜਿਹੜਾ ਕਵਾਲੀ ਦਾ ਆਪਣਾ ਗੁਣਗਾਨ ਹੋਣਗੇ, ਫਿਰ ਲੰਗਰ ਜਿਹੜਾ ਅਟੁੱਟ ਵਰਤਿਆ ਜਾਏਗਾ। ਇਸੇ ਤਰੀਕੇ ਨਾਲ ਆਪਣੇ ਪੰਜ ਜੂਨ ਨੂੰ ਅਤੇ ਆਪਣਾ ਜਿਹੜਾ ਹੈਗਾ ਝੰਡੇ ਦੀ ਰਸਮ ਦਸ ਕੁ ਵਜੇ, ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਕਵਾਲੇ ਆਪਣੇ ਸਿੰਗਰ ਲੱਗਣਗੇ ਵੱਖ ਵੱਖ, ਬਾਕੀ ਵੱਖ ਵੱਖ ਡੇਰੇ ਕਲਾਕਾਰ ਜਿਹੜਾ ਆਪਣਾ ਪੇਸ਼ ਕਰੀ ਦੇਣਗੇ ਅਤੇ ਵੱਖ ਵੱਖ ਡੇਰੇ ਤੋਂ ਮਹਾਂਪੁਰਸ਼ ਪਹੁੰਚ ਰਹੇ ਨੇ।
ਕਲਾਕਾਰ ਆਪਣੀ ਪੇਸ਼ਕਾਰੀ ਦੇਣਗੇ ਜੀ। ਅੱਛਾ ਜੀ।
ਅਸੀਂ ਇਹੀ ਬੇਨਤੀ ਕਰਦੇ ਹਾਂ, ਸਾਧ ਸੰਗਤ ਜਿੰਨੀ ਵੀ ਹੈਗੇ ਆਪਣੇ ਦਰਬਾਰ ਪੰਜ ਪੀਰ ਵੱਲੋਂ ਅਸੀਂ ਸੁਨੇਹਾ ਲਾ ਰਹੇ ਹਾਂ, ਜਗ੍ਹਾ ਸਾਰੇ ਪਹੁੰਚੋ ਇੱਥੇ ਹੁੰਮ ਹੁਮਾ ਕੇ, ਜੋ ਕਿ ਇਹ ਆਪਣੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਅਤੇ ਪੰਜਾਂ ਪੀਰਾਂ ਦੇ ਦਰਬਾਰ ਵੱਲੋਂ ਅਸੀਂ ਆਸ਼ੀਰਵਾਦ ਦਰਬਾਰ ਵੱਲੋਂ ਹੋਏਗਾ।
ਅੱਛਾ ਬਾਬੇ, ਚਾਰ ਤਰੀਕ ਨੂੰ ਸ਼ਾਮ ਦਾ ਪ੍ਰੋਗਰਾਮ ਹੈ
ਚਾਰ ਤਰੀਕ ਸ਼ਾਮ ਦਾ ਛੇ ਵਜੇ ਜਿਹੜਾ ਹੈਗਾ ਚਿਰਾਗ ਰੋਸ਼ਨ, ਉਸ ਤੋਂ ਬਾਅਦ ਜਿਹੜਾ ਹੈਗਾ ਲੰਗਰ ਦਾ ਆਪਣੇ ਨਿਆਜ਼ ਹੋਏਗੀ। ਬਾਅਦ ਵਿੱਚ ਅੱਠ ਵਜੇ ਜਿਹੜਾ ਹੈ ਕਵਾਲੀ ਰਸਮ ਜਿਹੜਾ ਚਾਲੂ ਹੋ ਜਾਏਗੀ।
ਤੇ ਕਵਾਲ ਕਿਹੜੇ ਆ ਰਹੇ ਨੇ ਜੀ?
ਕਵਾਲ ਆਪਣੇ ਸਨਾ ਖਾਨ, ਇਸਰਤ, ਬੰਟੀ ਕਵਾਲ ਅਤੇ ਆਬਿਦ ਅਲੀ।
ਅੱਛਾ, ਚਾਰ ਤਰੀਕ ਨੂੰ ਕਿੰਨੇ ਵਜੇ ਤੱਕ ਪ੍ਰੋਗਰਾਮ ਚੱਲੇਗਾ ਜੀ? ਦੇਰ ਰਾਤ ਕਿੰਨੇ ਵਜੇ ਤੱਕ?
ਇਹ ਤਕਰੀਬਨ ਤਿੰਨ ਵੱਜ ਜਾਣਗੇ ਰਾਤ ਨੂੰ, ਤ- ਤੜਕੇ ਦੇ ਤਿੰਨ ਵੱਜ ਜਾਣਗੇ।
ਤੜਕੇ ਦੇ ਤਿੰਨ ਵੱਜ ਜਾਣਗੇ। ਤੇ ਫਿਰ ਪੰਜ ਤਰੀਕ ਨੂੰ ਦਸ ਵਜੇ ਤੁਸੀਂ ਜਿਹੜਾ
ਪੰਜ ਵਜੇ, ਹਾਂ, ਦ ਪੰਜ ਤਰੀਕ ਨੂੰ ਦਸ ਵਜੇ ਜਿਹੜਾ ਹੈ ਚਾਲੂ ਹੋਏਗਾ ਅਤੇ ਝੰਡ ਦ ਦਸ ਵਜੇ ਝੰਡੇ ਦੀ ਰਸਮ, ਅਤੇ ਗਿਆਰਾਂ ਵਜੇ ਜਿਹੜਾ ਆਪਣਾ ਸਟੇਜ ਚਾਲੂ ਹੋ ਜਾਏਗਾ।
ਹੂੰ ਝੰਡੇ ਦੀ ਰਸਮ ਹੋਣੀ ਹੈ। ਤੇ ਮਹਾਪੁਰਸ਼ ਚਾਰ ਨੂੰ ਵੀ ਪਹੁੰਚ ਰਹੇ ਆ ਜੀ?
ਚਾਰ ਨੂੰ ਵੀ ਪਹੁੰਚ ਰਹੇ ਅਤੇ ਪੰਜ ਨੂੰ ਵੀ ਪਹੁੰਚ ਰਹੇ।
ਤੇ ਲੰਗਰ ਦਾ ਪ੍ਰਬੰਧ ਹੋਏਗਾ ਦੋ ਦਿਨ?
ਹਾਂ, ਦੋ ਹੀ ਦਿਨ ਅਟੂਟ ਲੰਗਰ ਵਰਤਿਆ ਜਾਏਗਾ।
ਅੱਛਾ, ਗਰਮੀ ਬਹੁਤ ਹੈ, ਤਾਪਮਾਨ ਬਹੁਤ ਹੈ, ਤੇ ਪਾਣੀ ਦੀ ਸੁਵਿਧਾ ਰਹੇਗੀ ਜੀ ਸੰਗਤਾਂ ਲਈ ਉੱਪਰ?
ਪਾਣੀ ਦੀ ਵੀ ਸੁਵਿਧਾ ਰਹੇਗੀ ਅਤੇ ਆਪਣਾ ਕੂਲਰ ਵੀ ਲਾਏ ਗਏ ਆ।
ਅੱਛਾ ਜੀ।
ਹਾਂ, ਟੈਂਟ ਵਗੈਰਾ ਸਾਰਾ ਕੁਛ।
ਤੇ ਗਰਮੀ ਬਹੁਤ ਹੈ, ਪੱਖੇ ਕੂਲਰ ਤਾਂ ਜ਼ਰੂਰੀ ਹੈ ਜੀ।
ਜੀ ਨਹੀਂ, ਉਹ ਜ਼ਰੂਰੀ ਲੱਗੂਗੇ ਸਾਰੇ।
ਅੱਛਾ, ਤੇ ਪਰਮਿਸ਼ਨ ਵਗੈਰਾ ਸਾਰੀਆਂ ਆਪਣੇ ਕੋਲ ਹੈਗੀ ਜੀ?
ਪਰਮਿਸ਼ਨ ਅਸੀਂ ਲੈ ਚੁੱਕੇ ਹਾਂ ਸਰਕਾਰ ਵੱਲੋਂ।
ਜਸਵਿੰਦਰ ਸਿਆਣ ਜੀ ਵੀ ਆਏ ਆ, ਇਹਨਾਂ ਦਾ ਯੋਗਦਾਨ?
ਹਾਂ, ਜਸਵਿੰਦਰ ਸਿਆਣ ਜੀ ਬੜਾ ਯੋਗਦਾਨ ਕਰਦੇ ਨੇ, ਉਹ ਆਏ ਆ, ਪਹੁੰਚੇ ਆ ਸਾਡੇ ਦਰਬਾਰ ਵੱਲੋਂ ਪੰਜਾਂ ਪੀਰਾਂ ਦੀ ਹਾਜ਼ਰੀ ਲਾਉਣ।
ਹੂੰ ਹੂੰ। ਅੱਛਾ, ਮੈਂ ਪੋਸਟਰ 'ਚ ਪੜ੍ਹਿਆ ਜੀ, ਕਹਿੰਦੇ ਕਿ ਬਿਨ ਬੁਲਾਏ ਕਲਾਕਾਰ ਨਾ ਆਉਣ,
ਅਤੇ ਅਤੇ ਇਸ ਤਰ੍ਹਾਂ ਜ਼ਿਆਦਾ ਹੋ ਜਾਂਦੇ, ਉਹ ਤੰਗ ਬੜਾ ਕਰਦੇ ਨੇ। ਇਸ ਕਰਕੇ ਇਹਦੇ ਵਿੱਚ ਲਿਖਿਆ ਜਾਂਦਾ ਜਿੰਨੇ ਅਸੀਂ ਭੁਗਤ ਸਕਦੇ ਉਨੇ ਅਸੀਂ ਇਹ ਕਲਾਕਾਰ ਲਾਵਾਂਗੇ, ਉਸ ਤੋਂ ਇਲਾਵਾ ਨਹੀਂ ਲਾਉਣੇ।
ਤੇ ਕਲਾਕਾਰਾਂ ਦੀ ਕਦੋਂ ਪੇਸ਼ਕਾਰੀ ਸ਼ੁਰੂ ਹੋ ਜਾਣੀ ਜੀ ਪੰਜ ਤਰੀਕ ਨੂੰ?
ਕਲਾਕਾਰਾਂ ਨੂੰ ਪੰਜ ਤਰੀਕ ਨੂੰ ਗਿਆਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਚੱਲਣਗੇ,
ਅੱਛਾ, ਤਕਰੀਬਨ ਸੱਤ ਕੁ ਘੰਟੇ ਦਾ ਪ੍ਰੋਗਰਾਮ ਹੈਗਾ।
ਸੱਤ ਘੰਟੇ।
ਠੀਕ ਹੈ, ਤੇ ਸੰਗਤਾਂ ਨੂੰ ਇੱਕ ਵਾਰ ਤੁਸੀਂ ਅਪੀਲ ਵੀ ਕਰ ਦਿਓ ਜੀ।
ਹਾਂ, ਜਿੰਨੀ ਸਾਧ ਸੰਗਤ ਆਪਣੇ ਹੈਗੀ ਆ, ਇਲਾਕਾ, ਪੂਰੇ ਇਲਾਕਾ ਨਿਵਾਸੀ ਨੂੰ ਹਜ਼ਰਤ ਦਰਬਾਰ ਪੰਜ ਪੀਰ ਵੱਲੋਂ ਅਸੀਂ ਬੇਨਤੀ ਕਰਦੇ ਹਾਂ, ਜ਼ਰੂਰ ਪਹੁੰਚੋ ਹੁੰਮ ਹੁਮਾ ਕੇ, ਜੋ ਕਿ ਇਹ ਬਹੁਤ ਪੁਰਾਣਾ ਪ੍ਰਾਚੀਨ ਦਰਬਾਰ ਹੈ ਪੰਜਾਂ ਪੀਰਾਂ ਦਾ। ਇੱਥੇ ਜੋ ਵੀ ਕੋਈ ਸੁੱਖਣਾ ਸੁੱਖਦਾ ਹੈ, ਪੂਰੀਆਂ ਹੁੰਦੀਆਂ ਨੇ ਅਤੇ ਅਸੀਂ ਇਹੀ ਬੇਨਤੀ ਕਰਾਂਗੇ, ਜ਼ਰੂਰ ਪਹੁੰਚੋ।
ਤਾਂ ਤੁਸੀਂ ਸੁਣ ਲਈ ਜਿਹੜੀ ਬਾਬਾ ਜੀ ਨੇ ਅਪੀਲ ਕੀਤੀ ਹੈ। ਬੰਟੀ ਕਵਾਲ ਜੀ ਚਾਰ ਤਰੀਕ ਨੂੰ ਹਾਜ਼ਰੀ ਲਵਾਉਣਗੇ, ਸੁਲਤਾਨਾ ਨੂਰਾ ਜੀ ਵੀ ਪਹੁੰਚਣਗੇ ਔਰ ਸਾਰੇ ਜਿਹੜੇ ਮੱਝੇ ਹੋਏ ਕਲਾਕਾਰ ਇੱਥੇ ਪਹੁੰਚਣਗੇ ਔਰ ਤੁਹਾਡੀ ਜਿਹੜੀ ਆ ਸਿੱਧੀ ਜਿਹੜੀ ਗੱਲਬਾਤ ਹੈ, ਸਿੱਧੀ ਜਿਹੜੀ ਤੁਹਾਡੀ ਸੁਰਤੀ ਹੈ, ਉਹ ਅਕਾਲ ਪੁਰਖ ਨਾਲ ਲਾਉਣ ਦੀ ਕੋਸ਼ਿਸ਼ ਕਰਨਗੇ। ਔਰ ਪੰਜ ਪੀਰੀ ਦਰਬਾਰ ਤੇ ਤੁਸੀਂ ਚਾਰ ਪੰਜ ਜੂਨ ਨੂੰ ਪਹੁੰਚਣਾ ਹੈ। ਜਿਨ੍ਹਾਂ ਦੀ ਸ਼ਰਧਾ ਹੈ ਉਹ ਇੱਥੇ ਪਹੁੰਚਣ, ਮਹਾਪੁਰਸ਼ ਵੀ ਇੱਥੇ ਪਹੁੰਚਣਗੇ। ਔਰ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਲੰਗਰ ਦਾ ਪ੍ਰਬੰਧ ਵੀ ਹੈ, ਪਾਣੀ ਦਾ ਵੀ ਪ੍ਰਬੰਧ ਹੈ, ਗਰਮੀ ਨੂੰ ਦੇਖਦੇ ਹੋਏ ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹਨਾਂ ਸਾਰਿਆਂ ਦਾ ਪ੍ਰਬੰਧ ਕੀਤਾ ਗਿਆ। ਔਰ ਇੱਕ ਬੇਨਤੀ ਸਾਡੀ ਜ਼ਰੂਰ ਹੈ ਕਿ ਜਿਹੜੇ ਮਾੜੇ ਅਨਸਰ ਹੁੰਦੇ ਨੇ, ਨਸ਼ੇ ਨੁਸ਼ੇ ਵਾਲੇ ਆ, ਉਹ ਇੱਥੋਂ ਦੂਰ ਰਹਿਣ, ਉਹ ਨਾ ਇੱਥੇ ਆਉਣ ਔਰ ਇੱਥੇ ਦਾ ਮਾਹੌਲ ਨਾ ਖਰਾਬ ਕਰਨ। ਬਾਬਾ ਜੀ, ਕੋਈ ਤਾੜਨਾ ਕਿਸੇ ਨੂੰ ਕਰਨੀ ਚਾਹੋ ਤਾਂ ਚੇਤਾਵਨੀ ਕੋਈ?
ਬਸ ਇਹੀ ਹੈ, ਨਸ਼ੇ ਨਸ਼ਾ ਕਰਕੇ ਨਾ ਆਉਣ ਇੱਥੇ ਮੇਲੇ ਨੂੰ, ਆਪਣਾ ਬਾਬਾ ਜੀ ਦੇ ਮੇਲੇ ਨੂੰ, ਨਾ ਕੋਈ ਨਾ ਕੋਈ ਖਰਾਬੀ ਕਰਨ, ਪਵਿੱਤਰ ਜਗ੍ਹਾ ਆ
ਪਵਿੱਤਰ ਜਗ੍ਹਾ ਹੈ। ਹੂੰ ਬਾਕੀ ਉਹ ਸੀਸੀਟੀਵੀ ਕੈਮਰੇ ਲੱਗੇ, ਸਾਰਾ ਕੁਝ ਨਿਗਰਾਨੀ 'ਚ ਹੀ ਆ, ਪੁਲਿਸ ਵੀ ਇੱਥੇ ਹੋਵੇਗੀ ਔਰ ਸਭ ਕੁਝ ਨਿਗਰਾਨੀ 'ਚ, ਤਾਂ ਮਾੜੇ ਬੰਦੇ ਇੱਥੇ ਨਾ ਹੀ ਆਣ, ਨਾ ਕਿਸੇ ਨੂੰ ਤਕਲੀਫ ਦੇਣ।
ਜੀ। ਹਾਂ, ਸਿਕਿਉਰਿਟੀ।
ਔਰ ਜਿਹੜੇ ਸ਼ਰਧਾ ਰੱਖਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਚਾਰ ਤੇ ਪੰਜ ਜੂਨ ਨੂੰ ਇੱਥੇ ਜ਼ਰੂਰ ਪਹੁੰਚੋ। ਬਾਬਾ ਜੀ ਵੱਲੋਂ ਵੀ ਅਪੀਲ ਕੀਤੀ ਗਈ ਔਰ ਸੰਗਤਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ। ਬਹੁਤ ਬਹੁਤ ਸ਼ੁਕਰੀਆ।